ਬਰਨਾਲਾ ਪਾਸ਼ਾਦੀ ਨਗਰੀ ਨੂੰ ਸੁਲਤਾਨਪੁਰ ਨੂੰ ਜਿਹੜਾ ਮੇਨ ਰੋਅ ਕਪੂਰਥਲੇ ਦਾ ਕਨੈਕਟ ਕਰਦਾ ਉਹ ਵਾਇਆ ਡੜਬੰਡੀ ਆ ਤੇ ਡੜਬੰਡੀ ਤੋਂ ਲੈ ਕੇ ਆਰਸੀਐਫ ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਦਾਰ ਦੇ ਟਰੈਕਟਰ ਦੀ ਇੱਕ ਟੁੱਟ ਜਾਂ ਹੁੱਕ ਟੁੱਟ ਜਾਂਦੀ ਆ ਕਦੇ ਐਕਸੀਡੈਂਟ ਹੋ ਜਾਂਦੇ ਆ ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ ਸੋ ਇਨਾ ਮਾੜਾ ਹਾਲ ਹੈ 6 ਮਹੀਨੇ ਹੋ ਗਏ ਆ ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹ ਦੀ ਨਵੀਂ ਸੜਕ ਬਣਨੀ ਆ 19 ਦਿਨ ਤੱਕ ਇਹਦੀ ਜਿਹੜੀ ਪੈਚਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣ ਯੋਗ ਹੋ ਸਕੇ ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਚੱਕ ਲਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਤੇ ਲੈ ਕੇ ਆਵਾਂਗੇ ਤਾਕੀ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ ਆਪਣੇ ਜੇਬ ਦੇ ਵਿੱਚੋਂ ਖਰਚ ਕਰ ਰਹੇ ਹੋ ਮਾਲਕ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਝ ਗੁਰਨਾਨਕ ਪਾਸ਼ਾ ਨੇ ਪਹਿਲਾਂ ਵੀ ਕਿਰਪਾ ਕੀਤੀ ਆ ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਜੇਬ ਸੇ ਖਰਚ ਕੇ ਸਿਰ ਜੜਾਵਾਂਗੇ ਕੰਮ ਨਹੀਂ ਇਦਾਂ ਨਹੀਂ ਦੱਸਣਾ ਨਹੀਂ ਕਿ ਸੇਵਾ ਹੋ ਰਹੀ ਆ ਇੱਕ ਮਲੇ ਦਾ ਸਾਫਟਾ ਮਲੇ ਆ ਝੋਟੇ ਦੀ ਗੱਲ ਚੱਲ ਰਹੀ ਹੈ ਵੱਡੇ ਰਾਜ ਜੀ ਇਹ ਤਾਂ ਵੀ ਗੱਲ ਹੈ ਚੱਤਰਾਂ ਵੀ ਬਣਾਇਆ ਓਏ ਯਾਰ ਸਾਬਕਾ ਐਮਐਲਏ ਨਾਲ ਸਮਝੌਤਾ ਕਰਨਾ ਕਾਦੇ ਲਈ ਆ ਜੇ ਤੁਹਾਡੇ ਪੱਲੇ ਕੁਝ ਹੋਵੇ ਤਾਂ ਕਰਨੀ ਲੋੜ ਆ ਜਰੂਰ ਤਾਂ ਜਿਹੜੀ ਚੋਲਾ ਕਨੂਰਪੁਰ ਲੜੂਗੇ ਜਾਂ ਨਨਪੁਰ ਦਾ ਦੇਖੋ ਗੱਲ ਆ ਇਹ ਫੈਸਲੇ ਪਾਰਟੀ ਦੇ ਆ ਜਿੱਦਾਂ ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ ਪਰ ਇੱਕ ਗੱਲ ਜ਼ਰੂਰ ਦੱਸ ਰਿਆਂ ਚੰਗਾ ਜੇ ਮਰਜ਼ੀ ਲਾ ਦੀਏ ਦੋ ਤਿੰਨ ਦਿਨਾਂ ਤੋਂ ਸਾਬਕਾ ਐਮਐਲਏ ਦੱਸ ਰਿਆਂ ਇਹ ਰਾਣੇ ਨੇ ਐਮਪੀ ਲੜ ਲੈਣੀ ਤੇ ਸੀਟ ਮੇਰੇ ਲਈ ਵਿਲੀ ਹੋ ਜਾਣੀ ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ ਜੇ ਮੈਂ ਐਮਪੀ ਬੜਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਗ ਚੁਣਨਗੇ ਵੀ ਕਿਹਨੂੰ ਐਮਐਲਏ ਬਣਾਉਣਾ ਸੰਗਤ ਚੋਂ ਵੈਰੀ ਗੁੱਡ ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਫੇਰ ਪਰਿਵਾਰ ਵਿੱਚੋਂ ਐਮਐਲਏ ਲੜਾਉਂਗਾ ਪਰ ਜੋ ਮਰਜ਼ੀ ਹੋਵੇ ਜਿਹਨੇ ਬਾਬੇ ਨਾਨਕ ਦੇ ਪੈਸਾ ਨੂੰ ਲੁੱਟਿਆ ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ ਐਮਐਲਏ ਬਣਨ ਵੇਲੇ ਸੋਚ ਨਹੀਂ ਸਕਦਾ ਕੋਈ ਹੁਣ ਕਲੈਰਿਟੀ ਦੀ ਲੋੜ ਤੇ ਨਹੀਂ